ਨਾਲ ਗੁਰਾਂ ਤੂੰ ਕੀਤਾ ਧੋਖਾ, ਥੋੜਾ ਨਹੀਂ ਓ ਕੀਤਾ ਚੋਖਾ। ਤੂੰ ਸਰਸਾ ਨਦੀਏ ਨੀ ਵਿਸ਼ਵਾਸ ਹੀ ਤੋੜ ਦਿੱਤਾ। ਤੂੰ ਮੇਰੇ ਗੋਬਿੰਦ ਦਾ ਪਰਿਵਾਰ ਵਿਛੋੜ ਦਿੱਤਾ। ਦਾਦੀ ਕੋਲੋਂ ਪੋਤੇ ਤੇ ਪਿਓ ਦੇ ਕੋਲੋਂ ਪੁੱਤੇ ਨੀ, ਭਰਾਵਾਂ ਤੋਂ ਭਰਾ ਤੂੰ ਵਿਛੋੜੇ ਕਿਹੜੀ ਰੁੱਤੇ ਨੀ। ਇੱਕ ਜੋੜਾ ਸਰਹੰਦ ਨੂੰ, ਇੱਕ ਗੜੀ ਨੂੰ ਤੋਰ ਦਿੱਤਾ। ਤੂੰ ਮੇਰੇ ਗੋਬਿੰਦ ਦਾ ਪਰਿਵਾਰ ਵਿਛੋੜ ਦਿੱਤਾ। ਕਿੱਥੇ ਗਏ ਦੱਸ ਨੀ ਖਜ਼ਾਨੇ ਗੁਰੂ ਬਾਣੀ ਦੇ, ਅੱਧ ਨਾਲੋਂ ਵੱਧ ਤੂੰ ਵਹਾ ਤੇ ਵਿੱਚ ਪਾਣੀ ਦੇ। ਅਣਮੁੱਲੀ ਬਾਣੀ ਨੂੰ ਪਾਣੀ ਵਿੱਚ ਰੋੜ ਦਿੱਤਾ। ਤੂੰ ਮੇਰੇ ਗੋਬਿੰਦ ਦਾ ਪਰਿਵਾਰ ਵਿਛੋੜ ਦਿੱਤਾ।